ਅੱਜ ਅ, ਜਲੰਧਰ ਡਿਸਟ੍ਰਿਕਟ ਹਸਪੀਟਲ, ਜਿਹੜਾ ਕਿ ਸਾਡੇ ਪੰਜਾਬ ਦਾ ਸਭ ਤੋਂ ਵੱਡਾ ਹਸਪੀਟਲ ਹੈ, ਉਸ ਦੀ ਮੈਂ ਰੂਟੀਨ ਸਪੋਰਟਿਵ ਸੁਪਰਵਿਜ਼ਨ ਹੈ ਜਿਹੜੀ ਉਸ 'ਤੇ ਆਇਆ ਔਰ ਅੱਜ ਇੱਥੇ ਆ ਕੇ ਮੈਨੂੰ ਬੜੀ ਖੁਸ਼ੀ ਹੋਈ ਹੈ ਦੇਖ ਕੇ ਕਿ ਜਿਹੜਾ ਇਹ ਸਾਡਾ ਹਸਪੀਟਲ ਹੈਗਾ, ਇਹ ਬਹੁਤ ਸੋਹਣੇ ਢੰਗ ਨਾਲ ਜਿਹੜੀਆਂ ਮਰੀਜ਼ਾਂ ਨੂੰ ਜਿਹੜੀਆਂ ਸੇਵਾ ਹੈਗਾ ਦੇ ਰਿਹਾ। ਮੈਂ ਅੱਜ ਬਹੁਤ ਸਾਰੇ ਮਰੀਜ਼ਾਂ ਦੇ ਨਾਲ ਇੰਟਰੈਕਸ਼ਨ ਵੀ ਕੀਤੀ ਹੈ ਔਰ ਇਹ ਵੀ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਦਾ ਕੋਈ ਆਊਟ ਆਫ ਪਾਕਟ ਐਕਸਪੈਂਡੀਚਰ ਤਾਂ ਨਹੀਂ ਹੋ ਰਿਹਾ। ਅਤੇ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੈਗੀ ਹੈ ਕਿ ਕਿਸੇ ਵੀ ਮਰੀਜ਼ ਦੀ, ਮੈਨੂੰ ਕੋਈ ਇਹੋ ਜਿਹਾ ਮਰੀਜ਼ ਮੇਰੇ ਨੋਟਿਸ ਨਹੀਂ ਆਇਆ ਜਿਹੜਾ ਕੋਈ ਦਵਾਈ ਬਾਹਰੋਂ ਲੈ ਕੇ ਆਇਆ ਹੋਵੇ। ਔਰ ਜਿਨ੍ਹਾਂ ਮਰੀਜ਼ਾਂ ਦੇ ਆਪਰੇਸ਼ਨ ਵੀ ਹੋਏ ਸੀਗੇ, ਤਾਂ ਉਹਨਾਂ ਮਰੀਜ਼ਾਂ ਨਾਲ ਇਕੱਲੇ ਬੈਠ ਕੇ ਮੈਂ ਬਾਕੀ ਸਾਰਾ ਸਟਾਫ ਪਾਸੇ ਕਰਕੇ ਵੀ ਉਹਨਾਂ ਨਾਲ ਗੱਲਬਾਤ ਕੀਤੀ ਵੀ ਜੇ ਕੋਈ ਤੁਹਾਡੀ ਕੋਈ ਆਊਟ ਆਫ ਪਾਕਟ ਐਕਸਪੈਂਡੀਚਰ ਹੋਇਆ ਤਾਂ ਦੱਸੋ। ਔਰ ਜਦੋਂ ਮੈਂ ਐਮ ਸੀ ਐਚ ਸੈਂਟਰ ਦੇ ਵਿੱਚ ਗਿਆ ਅਤੇ ਜਿਹੜਾ ਉੱਥੇ ਲੋਕਾਂ ਦਾ ਵਿਸ਼ਵਾਸ ਪ੍ਰਗਟ ਕੀਤਾ ਹੋਇਆ ਸੀ ਮੇਰੀ ਸੰਸਥਾ ਦੇ ਵਿੱਚ, ਸਾਰੇ ਬੈਂਚ ਭਰੇ ਹੋਏ ਸੀ ਬੈਠਣ ਵਾਲੇ, ਲਾਈਨਾਂ ਲੰਬੀਆਂ ਲੱਗੀਆਂ ਹੋਈਆਂ ਸੀ, ਡਰੱਗਸ ਵਾਲਿਆਂ 'ਤੇ ਪੂਰੀਆਂ ਲਾਈਨਾਂ ਸੀ। ਅਲਟਰਾਸਾਊਂਡ 'ਤੇ ਵੀ ਡਾਕਟਰ ਸਾਹਿਬ ਨੇ ਦੱਸਿਆ ਕਿ ਅੱਸੀ ਤੋਂ ਵੱਧ ਅਲਟਰਾਸਾਊਂਡ ਹੋ ਰਿਹਾ ਹੈ। ਔਰ ਜਿਹੜੇ ਸਾਡੇ ਉੱਥੇ ਲੇਬਰ ਰੂਮ ਦੇ ਇੰਚਾਰਜ ਸਿਸਟਰ ਹੈਗੇ ਆ, ਉਹਨਾਂ ਨੇ ਮੇਰੇ ਧਿਆਨ ਵਿੱਚ ਲਿਆਂਦਾ ਕਿ ਸਾਢੇ ਤਿੰਨ ਸੌ ਡਿਲੀਵਰੀ ਉਹ ਕਰ ਰਹੇ ਆ। ਔਰ ਕਿਸੇ ਵੀ ਮਰੀਜ਼ ਦੇ ਜਦੋਂ ਨਾਲ ਗੱਲ ਕੀਤੀ, ਜਿਹੜੇ ਉੱਥੇ ਕੋਈ ਬੱਚੇ ਵੀ ਦਾਖਲ ਸੀਗੇ, ਉਹਨਾਂ ਤੋਂ ਵੀ ਪੁੱਛਿਆ ਵੀ ਕੋਈ ਆਊਟ ਆਫ ਪਾਕਟ ਐਕਸਪੈਂਡੀਚਰ, ਕੋਈ ਦਵਾਈ ਬਾਹਰੋਂ ਲਿਆਂਦੀ ਹੋਵੇ, ਤਾਂ ਉਹ ਵੀ ਮੈਨੂੰ ਉੱਥੇ ਕੋਈ ਚੀਜ਼ ਨਹੀਂ ਮਿਲੀ। ਤਾਂ ਉਸ ਦੀ ਖੁਸ਼ੀ ਦੇ ਵਿੱਚ ਹੀ ਅੱਜ ਅਸੀਂ ਜਿਹੜੀ ਸਾਡੀ ਉੱਥੋਂ ਦੇ ਨਰਸਿੰਗ ਸਿਸਟਰ ਹੈਗੇ ਆ, ਉਹਨਾਂ ਨੂੰ ਸਾਡੇ ਜਿਹੜੇ ਐਮ ਐਸ ਹੈਗੇ ਆ ਅਤੇ ਸਿਵਲ ਸਰਜਨ ਹੈਗੇ, ਉਹਨਾਂ ਨੇ ਅੱਜ ਹੁਣ ਅਸੀਂ, ਮੈਂ ਚਾਹ ਪੀਣੀ ਸਵੇਰ ਦੀ, ਹੁਣ ਪੀਣੀ, ਅਤੇ ਉਹਨਾਂ ਦੇ ਨਾਲ ਚਾਹ ਦਾ ਕੱਪ ਸ਼ੇਅਰ ਕਰਨ ਵਾਸਤੇ ਅਸੀਂ ਉਹਨਾਂ ਨੂੰ ਨਾਲ ਇੱਥੇ ਬੁਲਾਇਆ ਹੋਇਆ ਕਿ ਜਿਨ੍ਹਾਂ ਨੇ ਅੱਛਾ ਕੰਮ ਕੀਤਾ। ਸਾਡਾ ਬਲੱਡ ਬੈਂਕ ਬਹੁਤ ਅੱਛਾ ਕੰਮ ਕਰ ਰਿਹਾ, ਮੈਂ ਹੁਣੇ ਜਾ ਕੇ ਆਇਆ। ਔਰ ਜਿਹੜਾ ਸਾਡਾ ਟਰੋਮਾ ਸੈਂਟਰ ਹੈ, ਜਿਹੜੀ ਸਾਡੀ ਐਮਰਜੈਂਸੀ ਹੈ, ਸਾਡੇ ਐਕਸਰੇ ਹੈਗੇ ਆ, ਸਾਡੇ ਕੋਲ ਤਿੰਨ ਮਸ਼ੀਨਾਂ ਹੈਗੀਆਂ। ਔਰ ਮੈਂ ਪਹਿਲਾ ਹਸਪੀਟਲ ਦੇਖਿਆ ਜਿਹਦੇ ਕੋਲ ਤਿੰਨ ਮਸ਼ੀਨਾਂ, ਤਿੰਨੋਂ ਫੰਕਸ਼ਨਲ ਹੈ। ਔਰ ਟਰੋਮਾ ਸੈਂਟਰ ਦੇ ਵਿੱਚ ਵੀ ਦੋ ਸਾਡੇ ਕੋਲ ਮੋਬਾਈਲ ਉਹ ਹੈਗੇ। ਇਸ ਦੇ ਨਾਲ ਹੀ ਜਿੰਨੀਆਂ ਐਂਬੂਲੈਂਸਾਂ ਹੈਗੀਆਂ, ਜਿੰਨੇ ਜਨਰੇਟਰ ਹੈਗੇ ਆ, ਜਿੰਨੇ ਏਅਰ ਕੰਡੀਸ਼ਨ ਲੱਗੇ ਹੋਏ ਆ, ਜਿੰਨੇ ਸਾਡੇ ਕੋਲ ਵਾਟਰ ਕੂਲਰ ਲੱਗੇ ਹੋਏ ਆ, ਜਿੰਨੇ ਸਾਡੇ ਕੋਲ ਕੰਪਿਊਟਰਸ ਹੈਗੇ ਆ, ਮੈਂ ਉਹਨਾਂ ਸਾਰਿਆਂ ਦਾ ਵੀ ਡਾਟਾ ਲੈ ਰਿਹਾ ਕਿ ਐਂਬੂਲੈਂਸਾਂ ਦਾ ਵੈਲਿਡ ਰਜਿਸਟ੍ਰੇਸ਼ਨ ਹੋਵੇ, ਡਰਾਈਵਰ ਦਾ ਲਾਇਸੈਂਸ ਵੈਲਿਡ ਹੋਵੇ, ਪੋਲਿਊਸ਼ਨ ਸਰਟੀਫਿਕੇਟ ਹੋਵੇ, ਪਾਸਿੰਗ ਹੋਵੇ, ਉਹਦੇ ਕੋਲ ਇੰਸ਼ੋਰੈਂਸ ਹੋਵੇ। ਐਂਬੂਲੈਂਸਾਂ ਵੀ ਖੁਲ੍ਹਾ ਖੁਲ੍ਹਾ ਕੇ ਵੇਖੀਆਂ। ਨਾਲ ਹੀ ਫਿਜ਼ੀਓਥੈਰੇਪੀ ਸੈਂਟਰ ਦੇਖ ਕੇ ਆਇਆ, ਫਿਜ਼ੀਓ ਸੈਂਟਰ ਵੀ ਬਹੁਤ ਖੂਬਸੂਰਤ ਬਣਿਆ ਹੋਇਆ ਔਰ ਉਹਨਾਂ ਨੂੰ ਕੁਛ ਇੱਕ ਆਪਣੇ ਸੁਝਾਅ ਵੀ ਦੇ ਕੇ ਆਇਆ ਕਿ ਉਹ ਆਪਦੇ ਕੰਮ ਦੇ ਵਿੱਚ ਨਿਖਾਰ ਲਿਆਉਣ ਲਈ ਜੇ ਥੋੜ੍ਹਾ ਜਿਹਾ ਹੋਰ ਸੁਧਾਰ ਕਰ ਲੈਣ ਤਾਂ ਉਹ ਵੀ ਬੜੀ ਅੱਛੀ ਗੱਲ ਹੈ। ਇਸ ਦੇ ਨਾਲ ਹੀ ਪਿੱਛੇ ਸਾਡੇ ਅਸ਼ੋਕ ਕੁਮਾਰ ਜੀ ਬੈਠੇ ਆ, ਇਹ ਸਾਡੇ ਓ ਟੀ ਏ ਹੈਗੇ ਆ। ਔਰ ਮੈਨੂੰ ਜਿਹੜੇ ਡਾਕਟਰਸ ਹੈਗੇ ਆ ਥੀਏਟਰ ਦੇ, ਉਹਨਾਂ ਨੇ ਮੈਨੂੰ ਦੱਸਿਆ ਕਿ ਜੇ ਕੋਈ ਮਰੀਜ਼ ਤੋਂ ਨਹੀਂ ਤੁਰਿਆ ਜਾਂਦਾ ਤੇ ਆਪਦੀ ਗੋਦੀ ਚੱਕ ਕੇ ਉਹਨਾਂ ਨੂੰ ਪਾਉਂਦੇ ਆ। ਤੇ ਅੱਜ ਮੈਂ ਇਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਤੁਸੀਂ ਆ ਕੇ ਮੇਰੇ ਨਾਲ ਚਾਹ ਪੀਓ, ਤੇ ਅਸੀਂ ਉਹਨਾਂ ਨੂੰ ਵੀ ਅੱਜ ਇੱਥੇ ਮੈਂ ਆਪਦੇ ਸਟਾਫ ਨੂੰ ਬੁਲਾਇਆ ਹੋਇਆ। ਔਰ ਅੱਜ ਮੈਨੂੰ ਇਹ ਵੀ ਤੁਹਾਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਆਰ ਕੇ ਐਸ ਦੇ ਮੈਂਬਰ ਸੈਣੀ ਸਾਹਿਬ ਵੀ ਇੱਥੇ ਬੈਠੇ ਹੋਏ ਹੈ, ਤੇ ਔਰ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਉਹ ਕਹਿੰਦੇ ਜੀ ਮੈਂ ਪੈਸੇ ਦਿੱਤੇ ਹੋਏ ਹੈ ਤੇ ਉਹਦਾ ਸਮਾਨ ਸਮੂਨ ਜਿਹੜਾ ਹੈਗਾ ਉਹ ਸਿਵਲ ਹਸਪਤਾਲ ਨੂੰ ਮਿਲ ਜਾਣਾ ਚਾਹੀਦਾ। ਤਾਂ ਉਹ ਮਤਲਬ ਇਸ ਗੱਲ ਦਾ ਜਦੋਂ ਮੈਂ ਇੰਟਰਸਟ ਦੇਖਦਾ ਔਰ ਉਹ ਜਿਹੜੇ ਪੈਸੇ ਹੈਗੇ ਆ ਉਹ ਵੀ ਕਰੋੜਾਂ 'ਚ ਹੈਗੇ ਆ, ਕੋਈ ਲੱਖ ਦੋ ਲੱਖ ਜਾਂ ਹਜ਼ਾਰਾਂ 'ਚ ਨਹੀਂ ਹੈਗੇ। ਤਾਂ ਇਹੋ ਜਿਹੇ ਸੱਜਣਾਂ ਦਾ ਵੀ ਅਸੀਂ ਬਹੁਤ ਹੀ ਤਹਿ ਦਿਲੋਂ ਸ਼ੁ- ਸ਼ੁਕਰਗੁਜ਼ਾਰ ਕਰਦੇ ਹਾਂ। ਬਾਕੀ ਜਿੱਥੋਂ ਤੱਕ ਤੁਸੀਂ ਗੱਲ ਪੁੱਛੀ ਸੀਗੀ ਕਿ ਕੁਛ ਇੱਕ ਕਮੀਆਂ ਹੁੰਦੀਆਂ, ਆਪਣੇ ਘਰੇ ਵੀ ਮਾੜੀ ਮੋਟੀ ਕਮੀ ਕਿਤੇ ਹੁੰਦੀ ਹੈ। ਅਸੀਂ ਸਵੇਰ ਦੇ ਅੱਜ ਸਾਢੇ ਸੱਤ ਵਜੇ ਦੇ ਲੱਗੇ ਹਾਂ, ਇੱਕ ਵੱਜ ਗਿਆ। ਉਹ ਅਸੀਂ ਮੈਨੂੰ ਲੱਗਦਾ ਪੰਜ ਸੱਤ ਪੰਨਿਆਂ ਦਾ ਜਿਹੜਾ ਹੈਗਾ ਟੂਰ ਨੋਟ ਬਣੇਗਾ, ਉਹਦੇ ਵਿੱਚ ਹਰ ਥਾਂ 'ਤੇ ਜਿੱਥੇ ਕੋਈ ਛੋਟੀ ਮੋਟੀ ਕਮੀ ਹੈ ਉਹ ਸਟਾਫ ਨੇ ਨੋਟ ਕਰ ਲਈ ਹੈ। ਉਹ ਪੂਰੀ ਕਰਕੇ ਵਿਦਇਨ ਟੈਨ ਫਿਫਟੀਨ ਡੇਜ਼ ਉਹ ਸਾਰੀਆਂ ਪੂਰੀਆਂ ਕਰਕੇ ਸਿਵਲ ਸਰਜਨ ਸਾਹਿਬ ਤੇ ਮਾਨਯੋਗ ਸਾਡੇ ਮੈਡੀਕਲ ਸੁਪਰਡੈਂਟ ਸਾਹਿਬ ਤੇ ਇਹ ਪੂਰੀਆਂ ਕਰਕੇ ਸਾਨੂੰ ਉੱਥੇ ਐਕਸ਼ਨ ਟੇਕਨ ਰਿਪੋਰਟ ਭੇਜਣਗੇ। ਅਸੀਂ ਵੀ ਉਸ ਤੋਂ ਬਾਅਦ ਉੱਥੇ ਰਿਵਿਊ ਲਵਾਂਗੇ ਕਿ ਇਹ ਸਾਰੇ ਕੰਮ ਪੂਰੇ ਹੋ ਜਾਣ।
ਸਰ, ਸਭ ਤੋਂ ਵੱਡੀ ਜਿਹੜੀ ਮੇਨ ਪ੍ਰੋਬਲਮ ਆ ਰਹੀ ਹੈ ਸਟ੍ਰੈਚਰ ਦੀ ਆ ਰਹੀ ਹੈ। ਜਿਵੇਂ ਜੀ ਪੇਸ਼ੈਂਟ ਲੈ ਕੇ ਆਉਂਦੇ ਆ, ਇਹ ਸਟ੍ਰੈਚਰ ਔਰ ਵੀਲਚੇਅਰ ਦੀ ਜਿਹੜੀ ਦਿੱਕਤ ਆ ਰਹੀ ਹੈ, ਆਏ ਦਿਨ ਜਿਹੜੀ ਇਹ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਪੇਸ਼ੈਂਟ ਨੂੰ। ਇਸ ਦੇ ਬਾਰੇ ਕੁਝ ਨੋਟਸ ਦੇ ਵਿੱਚ ਆਇਆ ਤੁਹਾਡੇ?
ਜਿਹੜੀ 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 ਤੁਸੀਂ ਜਿਹੜੀ ਤੁਸੀਂ ਇਹ ਗੱਲ ਮੇਰੇ ਨਾਲ ਕਹਿ ਰਹੇ ਹੋ, ਤੇ ਮੈਂ ਅੱਜ ਆਪਦੇ ਟੂਰ ਤੇ ਇਸ ਗੱਲ ਵੱਲ ਵਿਸ਼ੇਸ਼ ਧਿਆਨ ਦਿੱਤਾ ਹੈ।
ਜੀ।
ਮੈਂ ਕੱਲੀ ਕੱਲੀ ਵੀਲ ਚੇਅਰ ਕੱਲੀ ਕੱਲੀ ਵੀਲ ਚੇਅਰ ਹੈ ਜਿਹੜੀ ਉਸ ਨੂੰ ਤੋੜ ਕੇ ਰੋੜ ਕੇ ਵੇਖਿਆ, ਤੇ ਇੱਕ ਵੀਲ ਚੇਅਰ ਦਾ ਅੱਧਾ ਪੈਰ ਟੁੱਟਿਆ ਹੋਇਆ ਸੀ, ਉਹ ਵੀ ਮੈਂ ਨੋਟ ਕਰਵਾਤਾ। ਔਰ ਜਿਹੜੇ ਸਟ੍ਰੈਚਰ, ਇੱਕ ਮਿੰਟ, let me complete, ਜਿਹੜੇ ਸਟ੍ਰੈਚਰ ਦੇ ਉੱਪਰ ਸਾਡੇ ਕੋਈ ਗੱਦਾ ਨਹੀਂ ਸੀਗਾ, ਉਹ ਸਟ੍ਰੈਚਰਾਂ ਤੋਂ ਵੀ ਸ਼ੀਟਾਂ ਲਾਹ ਕੇ ਮੈਂ ਦੱਸਿਆ ਵੀ ਇਹਨਾਂ ਤੇ ਵੀ ਗੱਦਾ ਲੈ ਕੇ ਆਓ।
ਸਰ, ਕੁਝ ਦੇਖਿਆ ਜਾਵੇ।
ਤੁਹਾਨੂੰ ਇਹ ਵੀ ਦੱਸਦੇ ਹੋਏ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਅਸੀਂ ਹੈੱਡਕੁਆਟਰ ਤੋਂ ਵੀ ਵੀਲ ਚੇਅਰਾਂ ਇੱਥੇ ਸੀ ਐਸ ਆਰ 'ਚ ਭੇਜੀਆਂ, ਸਟੋਰ 'ਚ ਪਈਆਂ। ਜੇ ਕਿਤੇ ਹੋਰ ਲੋੜ ਹੋਊਗੀ ਤਾਂ ਉਹ ਵੀ ਮਾਨਯੋਗ ਐਸ ਐਮ ਓ ਸਾਹਿਬ ਤੇ ਸਾਡੇ ਜਿਹੜੇ ਐਸ ਐਮ ਓ ਹੈਗੇ ਆ ਉਹ ਕਢਵਾ ਕੇ ਉੱਥੇ ਲਗਾ ਦੇਣ। ਵੀਲ ਚੇਅਰਾਂ ਦੀ ਕੋਈ ਘਾਟ ਨਹੀਂ ਹੈ। ਮੈਂ ਤਾਂ ਇਹ ਕਹਿ ਰਿਹਾ ਕਿ ਮੇਰੇ ਸਿਰਹਾਣੇ ਸੈਣੀ ਸਾਹਿਬ ਬੈਠੇ ਹੋਏ ਆ, ਜੇ ਮੈਂ ਹੁਣੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪੱਚੀ ਵੀਲ ਚੇਅਰਾਂ ਭੇਜ ਦਿਓ, ਤਾਂ ਉਹਨਾਂ ਨੇ ਕਹਿਣਾ ਵੀ ਬਸ ਸਿਰਫ ਪੱਚੀ 'ਚ ਸਰ ਜੂਗਾ ਜੀ, ਹੋਰ ਭੇਜ ਦਿੰਦੇ ਹਾਂ। ਤਾਂ ਤੁਸੀਂ ਉਸ ਚੀਜ਼ ਦੀ, ਅੱਛਾ, ਮੈਂ ਤੁਹਾਡਾ ਇਸ ਗੱਲ ਲਈ ਵੀ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਮੇਰੇ ਕੋਲ ਸ਼ਾਇਦ ਕਿਸੇ ਪ੍ਰੈਸ ਦੇ ਮੀਡੀਆ ਦੇ ਭਰਾ ਨੇ ਮੇਰੇ ਕੋਲ ਖਬਰ ਵੀ ਭੇਜੀ ਸੀ ਵੀ ਇੱਥੇ ਵੀਲਚੇਅਰ ਕਿਸੇ ਪੇਸ਼ੈਂਟ ਨੂੰ ਦੋ ਮੋਢਿਆਂ ਦੇ ਭਰਾ ਚੁੱਕ ਕੇ ਲੈ ਕੇ ਜਾ ਰਹੇ ਸੀ, ਤਾਂ ਮੈਂ ਤੁਰੰਤ ਹੀ ਉਹ ਐਮ ਐਸ ਸਾਹਿਬ ਨੂੰ ਉਹ ਜਿਹੜੀ ਸੀਗੀ ਖਬਰ ਜਿਹੜੀ ਹੈਗੀ ਨਾਲ ਦੀ ਨਾਲ ਫਾਰਵਰਡ ਕਰਤੀ ਸੀ ਵੀ ਆ ਤੁਸੀਂ ਦੇਖੋ ਜੀ, ਆਪਣੇ ਹਸਪਤਾਲਾਂ 'ਚ ਇਹ ਨਹੀਂ ਹੋਣਾ ਚਾਹੀਦਾ। ਠੀਕ ਹੈ ਜੀ। ਔਰ ਫਿਰ ਵੀ ਸਾਰੀਆਂ ਗੱਲਾਂ ਹੋਣ ਦੇ ਬਾਵਜੂਦ ਕਿਤੇ ਨਾ ਕਿਤੇ ਅਸੀਂ ਬਹੁਤ ਬਹੁਤਿਆਂ 'ਚ ਅਸੀਂ ਇੱਕੀ ਹਾਂ, ਬਾਕੀਆਂ ਨਾਲੋਂ ਕਿਤੇ ਦੋ ਚਾਰ ਚੀਜ਼ਾਂ ਉੱਨੀ ਵੀ ਹੈਗੇ ਆ, ਛੇਤੀ ਅਸੀਂ ਵੀਹ 'ਤੇ ਆ ਜਾਵਾਂਗੇ।
ਸਰ, ਤੁਸੀਂ ਰਾਊਂਡ ਕੀਤਾ ਸਿਵਲ ਦਾ, ਸਟਾਫ ਦੀ ਕਮੀ ਪਾਈ ਕਿਤੇ? ਕਿਉਂਕਿ ਸਾਡੇ ਵੱਲੋਂ ਖਬਰ ਕੀਤੀ ਗਈ ਸਟਾਫ ਦੀ ਕਾਫੀ ਕਮੀ ਹੈ। ਗਾਇਨੀ ਵਾਰਡ ਦੀ ਗੱਲ ਕੀਤੀ ਜਾਵੇ, ਗਾਇਨੀ ਵਾਰਡ 'ਚ ਦੋ ਤੋਂ ਤਿੰਨ ਨਰਸਿੰਗ ਸਿਸਟਰ ਨੇ ਜਿਹੜੇ ਲੇਬਰ ਰੂਮ ਦਾ ਵੀ ਕੰਮ ਕਰਦੇ, ਸਾਰਾ ਗਾਇਨੀ ਵਾਰਡ ਸਾਹਮਣੇ ਬਹੁਤ ਹੀ ਕਮੀ ਜ਼ਿਆਦਾ ਉੱਥੇ ਤਾਂ।
ਜਿਹੜੀ ਤੁਸੀਂ ਸਟਾਫ ਦੀ ਗੱਲ ਕਰ ਰਹੇ ਹੋ ਨਾ ਜੀ, ਮੈਨੂੰ ਇਹ ਦੱਸਦੇ ਹੋਏ ਬੜੀ ਮਤਲਬ ਖੁਸ਼ੀ ਹੋ ਰਹੀ ਹੈ ਕਿ ਇੱਕ ਗਾਇਨਾਕੋਲੋਜਿਸਟ ਹੈ।
ਹੂੰ ਬਿਲਕੁਲ।
ਠੀਕ ਹੈ ਜੀ, ਸਾਢੇ ਤਿੰਨ ਸੌ ਡਿਲੀਵਰੀਆਂ ਤਾਂ ਇਮੈਜਿਨ ਕਰੋ ਰੋਜ਼ ਦੀਆਂ ਦਸ ਹੋ ਗਈਆਂ, ਤੇ ਜੇ ਉਹ ਦਸਾਂ 'ਤੇ ਪੰਜ ਪੰਜ ਮਿੰਟ ਵੀ ਲਾਵੇ ਤੇ ਡਿਲੀਵਰੀ ਦਾ ਤਾਂ ਟਾਈਮ ਅੱਡ ਲੱਗਣਾ, ਬਾਕੀ ਉਹਦਾ ਹਾਲ ਚਾਲ ਪੁੱਛਣ 'ਤੇ ਉਹ ਤਾਂ ਇੱਕ ਦਿਨ ਦੀਆਂ ਹੈ, ਜਿਹੜੀਆਂ ਪਿਛਲੇ ਦੋ ਦਿਨ ਅਸੀਂ ਰੱਖਦੇ ਹਾਂ, ਤਾਂ ਉਹਦਾ ਬਹੁਤ ਸਾਰਾ ਸਮਾਂ ਇਸ 'ਚ ਵੀ ਜਾਂਦਾ ਹੈ।
ਹੂੰ।
ਪਰ ਜਿਹੜੀ ਤਨਦੇਹੀ ਨਾਲ ਉਹ ਮਿਹਨਤ ਕਰ ਰਹੇ ਹੈ ਤੇ ਜਿਹੜੀ ਉਹਨਾਂ ਦੇ ਸਾਹਮਣੇ ਉਹਨਾਂ ਦੇ ਦਰਵਾਜ਼ਿਆਂ 'ਤੇ ਜਿਹੜੀ ਭੀੜ ਬੈਠੀ ਹੋਈ ਹੈ ਉਹਨਾਂ ਤੋਂ ਸੇਵਾ ਲੈਣ ਲਈ, ਉਸ ਤੋਂ ਇਹ ਬੜਾ ਸਪਸ਼ਟ ਹੈਗਾ ਕਿ ਭਾਵੇਂ ਸਟਾਫ ਦੀ ਥੋੜ੍ਹੀ ਘਾਟ ਹੈਗੀ ਹੈ, ਸਾਨੂੰ ਸਟਾਫ ਹੋਰ ਚਾਹੀਦਾ ਜਿਹੜਾ ਕਿ ਨੇੜਲੇ ਭਵਿੱਖ ਵਿੱਚ ਜਦੋਂ ਮਾਡਲ ਕੋਡ ਆਫ ਕੰਡਕਟ ਖਤਮ ਹੋਏਗਾ ਤਾਂ ਉਸ ਦੇ ਉੱਪਰ ਬਣਦੀ ਕਾਰਵਾਈ ਹੋਏਗੀ, ਤੇ ਉਦੋਂ ਤੱਕ ਵੀ ਜਿਹੜਾ ਸਾਡਾ ਸਟਾਫ ਹੈ ਉਹ ਅੱਛਾ ਕੰਮ ਕਰ ਰਿਹਾ ਜੀ।
ਜੀ ਬਿਲਕੁਲ।
ਬਾਕੀ ਮੈਂ ਬਾਕੀ ਹੁਣ ਵੀ ਸਾਰੇ ਡਾਕਟਰਸ ਨੂੰ ਬੁਲਾ ਕੇ ਪੁੱਛ ਰਿਹਾ ਨਿੱਜੀ ਤੌਰ 'ਤੇ ਵੀ, ਜੇ ਕਿਸੇ ਦੀ ਕੋਈ ਕਮੀ ਪੇਸ਼ੀ ਹੈ, ਕਿਸੇ ਨੂੰ ਕੋਈ ਚੀਜ਼ ਲੋੜੀਂਦੀ ਹੈ ਤਾਂ ਉਹ ਦੱਸ ਦੇਣ ਤੇ ਅਸੀਂ ਉਹ ਵੀ ਚੀਜ਼ ਉਹਨਾਂ ਨੂੰ ਲੈ ਕੇ।
ਸਰ, ਇੱਕ ਮੈਂ ਪੁੱਛਣਾ ਸੀਗਾ ਸਰ, ਜਿੱਦਾਂ ਕਿ ਕੁਝ ਪੇਸ਼ੈਂਟ ਆਉਂਦੇ ਆ ਇੱਥੇ, ਸਟ੍ਰੈਚਰ ਦੀ ਜਾਂ ਵੀਲ ਚੇਅਰ ਦੀ ਉਹਨਾਂ ਕਮੀਆਂ ਦੀ, ਕੁਝ ਵੀਲ ਚੇਅਰ ਪਿੱਛੋਂ ਜਿਹੜੇ ਸਿਕਿਉਰਿਟੀ ਗਾਰਡ ਆ, ਉਹਨਾਂ ਵੱਲੋਂ ਲੋਕ ਲਗਾ ਕੇ ਰੱਖਿਆ ਜਾਂਦਾ ਵੀਲ ਚੇਅਰ।